ਹਾਂਜੀ, ਸਤਿ ਸ੍ਰੀ ਅਕਾਲ ਸਰ, ਮੈਂ ਤੁਹਾਡਾ ਆਪਣਾ Lakhishergill ਆ ਜੀ। ਮੈਂ ਗਿਆ ਹੋਇਆਗਾ ਬੀਟਲੈਂਡ। ਬੀਟਲੈਂਡ ਪੈਂਦਾ ਗਾ ਯੂਬਾ ਸਿਟੀ ਦੇ ਲਾਗੇ ਤੇ ਇੱਥੇ ਆਪਣਾ ਤੁਸੀਂ ਜਾਓ ਜ਼ਰੂਰ ਸਾਰੇ। ਆਹ ਇੱਥੇ ਸੂਰਜਮੁਖੀ ਵੀ ਲੱਗੀ ਹੋਈ ਹੈਗੀ ਤੇ ਜੇ ਸੂਰਜਮੁਖੀ ਦਾ ਆਪਾਂ ਫੁੱਲ ਲੈਣਾਗੇ ਇਹ ਤੇ ਕੈਂਚੀ ਉਹ ਤੋਂ ਦੇ ਦਿੰਦੇ ਹੈਗੇ ਕੱਟਣ ਨੂੰ, ਦੋ ਕੁ ਡਾਲਰ ਚਾਰਜ ਕਰਦੇ ਆ। ਤੇ ਆਹ ਆਪਣੀ ਹੈਗੀ ਇੱਥੇ ਟ੍ਰੇਨ, ਟ੍ਰੇਨ ਦਾ ਝੂਟਾ ਵੀ ਲਿਆ ਸੀਗਾ। ਟ੍ਰੇਨ ਦੀ ਪੱਚੀ ਕੁ ਡਾਲਰ ਦੀ ਟਿਕਟ ਹੁੰਦੀ ਹੈਗੀ, ਇਹਦਾ ਜ਼ਰੂਰ ਲਿਓ ਨਾਲ। ਨਾਲ ਆਪਾਂ ਆਪਣੇ ਬੱਚੇ ਨੂੰ ਲਿਆ ਸਕਦੇ ਹਾਂ ਤੇ ਦੋ ਤਿੰਨ ਕੁ ਰਾਈਡਾਂ ਹੋਰ ਨੇ, ਉਹ ਵੀ ਲੈ ਸਕਦੇ ਹਾਂ। ਆਲੇ ਦੁਆਲੇ ਬਦਾਮਾਂ ਦੇ ਬਾਗ ਤੁਸੀਂ ਦੇਖ ਲਓ, ਬਹੁਤ ਹੀ ਘੈਂਟ ਵਿਊ ਹੈਗਾ ਜਦੋਂ ਆਪਾਂ ਉੱਥੇ ਜਾਂਦੇ ਹੈਗੇ। ਸਾਰਾ ਟ੍ਰੇਨ 'ਚ ਵੀ ਜਾ ਕੇ ਜ਼ਰੂਰ ਆਇਓ ਤੇ ਵੀਕਐਂਡ 'ਤੇ ਨਾ ਜਾਇਓ। ਤੇ ਆਹ ਦੇਖੋ ਘੋੜੇ ਘੂੜੇ ਇੱਥੇ ਸਾਰੇ, ਕਿਉਂ ਵੀਕਐਂਡ 'ਤੇ ਬਾਹਲਾ ਜ਼ਿਆਦਾ ਬਿਜੀ ਹੁੰਦਾ ਹੈਗਾ। ਮੈਂ ਦੋ ਵਾਰੀ ਗਿਆ ਸੀਗਾ ਇਸ ਸਾਲ ਹੀ, ਇੱਕ ਦਿਨ ਵੀਕਐਂਡ 'ਤੇ ਗਿਆ ਸੀ ਤੇ ਫਿਰ ਵੀਕਡੇਜ ਗਿਆ ਸੀ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ। ਤੇ ਆਹ ਇੱਥੇ ਇੱਕ ਸ਼ੋਅ ਵੀ ਹੁੰਦਾ ਹੈਗਾ, ਉਹ ਵੀ ਤੁਸੀਂ ਦੇਖਿਓ, ਬੱਚਿਆਂ ਵਾਸਤੇ ਬਹੁਤ ਘੈਂਟ ਆ। ਆਹ ਦੇਖੋ ਕਿਰਾ ਸੂਰਾਂ ਦੀ ਰੇਸ ਲੱਗਦੀ ਹੈ ਤੇ ਇਹ ਵੀ ਸ਼ੋਅ ਬੱਚਿਆਂ ਨੂੰ ਦਿਖਾ ਕੇ ਲਿਆਇਓ, ਬਹੁਤ ਹੀ ਵਧੀਆ ਹੈਗਾ, ਇਹਨਾਂ ਦੀ ਰੇਸ ਲਵਾਉਂਦੇ ਹੈਗੇ। ਸਾਰੇ ਭੈਣ ਭਾਈ ਜਾਇਓ, ਬੱਚਿਆਂ ਵਾਸਤੇ ਬਹੁਤ ਵਧੀਆ ਹੈਗਾ ਹਨਾ। ਟੈਨਸ਼ਨਾਂ ਤਾਂ ਆਪਾਂ ਨੂੰ ਜ਼ਿੰਦਗੀ 'ਚ ਬਹੁਤ, ਹਰੇਕ ਭੈਣ ਭਾਈ ਨੂੰ ਬਹੁਤ ਜ਼ਿਆਦਾ ਨੇ। ਤੇ ਆਹ ਦੇਖੋ, ਆ ਬਾਹਰੋਂ ਮੈਂ ਬਣਾਈ ਸੀ ਵੀਡੀਓ ਖੜ੍ਹ ਕੇ ਟ੍ਰੇਨ ਦੀ ਸਾਰੀ ਜਾਂਦੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਲੋਕੇਸ਼ਨ ਮੈਂ ਨਾਲ ਲਾ ਦੂੰਗਾ, ਯੂਬਾ ਸਿਟੀ ਦੇ ਲਾਗੇ ਆ, ਆਪਣੇ ਏਰੀਏ ਤੇ ਜ਼ਰੂਰ ਜਾਇਓ।